ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਜਿਹੜਾ ਬਾਰਡਰ ਬਣਾਉਣ ਜਾ ਰਹੀ ਹਾਂ, ਬਾਰਡਰ ਕਹਿ ਲਓ ਜਾਂ ਪੂਰੇ ਪ੍ਰੋਜੈਕਟ ਤੇ ਵੀ ਆਪਾਂ ਇਸ ਨੂੰ ਅਪਲਾਈ ਕਰ ਸਕਾਂਗੇ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ, ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ, ਠੀਕ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲੱਗਣਾ ਤਾਂ ਜਿਹੜੇ ਆਪਾਂ ਕੁੰਡੇ ਲੈਣੇ ਬਾਰਾਂ ਦੇ ਮਲਟੀਪਲ, ਤਿੰਨ ਕੁੰਡੇ ਆਪਾਂ ਵਾਧੂ ਰੱਖਣੇ, ਜਿਵੇਂ ਬਾਰਾਂ ਬਾਰਾਂ ਬਾਰਾਂ, ਇਸ ਤਰ੍ਹਾਂ ਕਰਕੇ ਲਾਸਟ ਤੇ ਤੁਹਾਡੇ ਤਿੰਨ ਕੁੰਡੇ ਵਾਧੂ ਹੋਣੇ ਚਾਹੀਦੇ ਆ ਡਿਜ਼ਾਈਨ ਨੂੰ ਸੈੱਟ ਕਰਨ ਲਈ, ਠੀਕ ਹੈ। ਕਈ ਵਾਰ ਕੀ ਹੁੰਦਾ, ਆਪਣੇ ਕੋਲ ਬਾਰਡਰ ਦੇ ਕੁੰਡੇ ਜਿਹੜੇ ਆਪਣੇ ਕੋਲ ਜ਼ਿਆਦਾ ਹੋ ਜਾਂਦੇ, ਦੋ ਚਾਰ ਵੱਧ ਘੱਟ ਜਾਂਦੇ ਆ, ਤਾਂ ਤੁਸੀਂ ਉਹਨਾਂ ਨੂੰ ਕੀ ਕਰਨਾ, ਸਾਈਡਾਂ ਤੇ ਕੱਢ ਦੇਣੇ ਆ। ਮਤਲਬ ਸਾਈਡਾਂ ਤੇ ਜਿਵੇਂ ਚਾਰ ਕੁੰਡੇ ਤੁਹਾਡੇ ਕੋਲ ਵਾਧੂ ਆ ਤਾਂ ਦੋ ਇੱਧਰ ਉਲਟੇ ਰੱਖ ਲੈਣੇ ਵਾਧੂ ਕੁੰਡੇ, ਦੋ ਇੱਧਰ, ਇਸ ਤਰ੍ਹਾਂ ਕਰਕੇ ਦੋਨਾਂ ਸਾਈਡਾਂ ਤੇ ਕੱਢ ਦੇਣੇ ਆ। ਜਿਹੜੇ ਵਿੱਚ ਡਿਜ਼ਾਈਨ ਆਪਣਾ ਆਊਗਾ ਉਹ ਬਾਰਾਂ ਬਾਰਾਂ ਕੁੰਡਿਆਂ ਤੇ ਆਊਗਾ ਤੇ ਤਿੰਨ ਕੁੰਡੇ ਉਹਦੇ ਲਈ ਆਪਾਂ ਵਾਧੂ ਰੱਖਣੇ ਆ। ਮੈਂ ਇੱਥੇ ਬਾਰਾਂ ਬਾਰਾਂ ਚੌਵੀ, ਬਾਰਾਂ ਛੱਤੀ ਤੇ ਤਿੰਨ ਉਨਤਾਲੀ ਕੁੰਡੇ, ਉਨਤਾਲੀ ਕੁੰਡੇ ਲਏ ਆ। ਤੇ ਜਦੋਂ ਆਪਾਂ ਕੁੰਡੇ ਪਾਉਣ ਤੋਂ ਬਾਅਦ ਇਹ ਡਿਜ਼ਾਈਨ ਨੂੰ ਸ਼ੁਰੂ ਕਰਨਾ, ਇੱਕ ਲਾਈਨ ਜਿਹੜੀ ਸਿੱਧੇ ਪਾਸੇ ਤੋਂ ਉਲਟੀ ਬਣਾ ਲੈਣੀ ਹੈ, ਇੱਕ ਉਲਟੇ ਪਾਸੇ ਤੋਂ ਉਲਟੀ ਬਣਾ ਲੈਣੀ ਹੈ, ਠੀਕ ਹੈ। ਇਹਦੇ ਨਾਲ ਕੀ ਹੁੰਦਾ, ਜਿਹੜਾ ਆਪਣੀ ਬਾਰਡਰ ਦੀ ਕਿਨਾਰੀ ਹੁੰਦੀ ਹੈ ਇਹ ਥੋੜ੍ਹੀ ਜਿਹੀ ਮੋਟੀ ਹੋ ਜਾਂਦੀ ਹੈ, ਕਿਨਾਰੀ ਮਜ਼ਬੂਤ ਹੋ ਜਾਂਦੀ ਹੈ, ਠੀਕ ਹੈ। ਬਾਕੀ ਜੇਕਰ ਤੁਸੀਂ ਨਹੀਂ ਵੀ ਬਣਾਉਣਾ ਚਾਹੁੰਦੇ ਤਾਂ ਇਹ ਤੁਹਾਡੀ ਆਪਣੀ ਮਰਜ਼ੀ ਹੈ, ਕੁੰਡੇ ਪਾਉਣ ਤੋਂ ਬਾਅਦ ਵੀ ਤੁਸੀਂ ਇਸ ਡਿਜ਼ਾਈਨ ਨੂੰ ਸ਼ੁਰੂ ਕਰ ਸਕਦੇ ਹੋ ਤੇ ਜੇਕਰ ਤੁਸੀਂ ਉਲਟੀ ਲਾਈਨ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਵੀ ਸਕਦੇ ਹੋ। ਜਿਹੜੀ ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਫਾਸਟ ਰੋ ਹੋਊਗੀ ਰਾਈਟ ਸਾਈਡ ਤੋਂ ਸ਼ੁਰੂ, ਸਿੱਧੇ ਪਾਸੇ ਤੋਂ ਪਹਿਲੀ ਸਿਲਾਈ, ਠੀਕ ਹੈ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਇਹ ਦੋ ਕੁੰਡੇ ਆਪਣੇ ਕੋਲ ਵਾਧੂ ਆ, ਠੀਕ ਹੈ। ਤਿੰਨ ਕੁੰਡੇ ਆਪਾਂ ਵਾਧੂ ਲਏ ਆ, ਦੋ ਕੁੰਡੇ ਇੱਧਰ ਆ ਗਏ। ਇਸੇ ਤਰ੍ਹਾਂ ਬਣਾਉਣੇ ਆ, ਫਿਰ ਆਪਣਾ ਡਿਜ਼ਾਈਨ ਸੈੱਟ ਹੋਊਗਾ। ਹੁਣ ਅੱਗੇ ਆਪਣੇ ਬਾਰਾਂ ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਹੋਊਗਾ, ਤਾਂ ਥ੍ਰੈਡ ਆਪਾਂ ਅੱਗੇ ਕਰਨਾ ਹੁਣ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਬਣਾਵਾਂਗੇ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ ਚਾਰ ਕੁੰਡੇ ਸਿੱਧੇ ਬਣਾ ਕੇ ਥ੍ਰੈਡ ਪਿੱਛੇ ਹੀ ਰੱਖਣਾ। ਤਿੰਨ ਕੁੰਡਿਆਂ ਦਾ ਇੱਕ ਬਣਾਉਣਾ। ਹੁਣ ਜਿਹੜਾ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਇਹ ਇਸ ਤਰ੍ਹਾਂ ਬਣਾਉਣਾ, ਜਿਹੜਾ ਵਿਚਾਲੜਾ ਕੁੰਡਾ ਇਸ ਤਰ੍ਹਾਂ ਇਹਨੂੰ ਅੱਗੇ ਲੈ ਆਉਣਾ ਪਲਟ ਕੇ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ, ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ।
ਥ੍ਰੈਡ ਰੱਖਾਂਗੇ ਅੱਗੇ। ਹੁਣ ਆਪਾਂ ਇਸ ਤਰ੍ਹਾਂ ਇਹ ਕੁੰਡਾ ਬਣਾਵਾਂਗੇ ਸਿੱਧਾ, ਠੀਕ ਹੈ। ਹੁਣ ਆਪਣੇ ਕੋਲ ਇੱਥੇ ਦੋ, ਇਹ ਦੋ ਕੁੰਡੇ ਛੱਡ ਕੇ ਦੋ, ਚਾਰ, ਛੇ, ਅੱਠ, ਦਸ, ਬਾਰਾਂ ਕੁੰਡੇ ਹੋ ਗਏ। ਇਹੀ ਬਾਰਾਂ ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ, ਠੀਕ ਹੈ। ਪਹਿਲਾਂ ਆਪਾਂ ਇਹ ਕੁੰਡਾ ਉਤਾਰਿਆ, ਇੱਕ ਸਿੱਧਾ ਬਣਾ ਲਿਆ, ਇਹ ਵਾਧੂ ਕੁੰਡਿਆਂ 'ਚ ਆ ਗਈ। ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੋਇਆ। ਥ੍ਰੈਡ ਅੱਗੇ ਕਰਕੇ ਜਾਲੀ ਬਣ ਗਈ, ਚਾਰ ਕੁੰਡੇ ਸਿੱਧੇ, ਤਿੰਨ ਕੁੰਡਿਆਂ ਦਾ ਇੱਕ, ਚਾਰ ਕੁੰਡੇ ਸਿੱਧੇ, ਥ੍ਰੈਡ ਅੱਗੇ ਕਰਕੇ ਜਾਲੀ ਬਣ ਗਈ, ਇੱਕ ਕੁੰਡਾ ਸਿੱਧਾ। ਦੇਖੋ, ਜਿਹੜੇ ਇੱਥੇ ਦੋ ਕੁੰਡੇ ਆਪਣੇ ਕੋਲ ਘਟੇ ਆ, ਉਹ ਦੋਨਾਂ ਸਾਈਡਾਂ ਤੇ ਜਾਲੀ ਬਣੀ ਹੈ, ਇਹਦੇ ਨਾਲ ਆਪਣੇ ਕੁੰਡੇ ਪੂਰੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਥ੍ਰੈਡ ਅੱਗੇ, ਜਿਵੇਂ ਆਪਣਾ ਇੱਥੋਂ ਡਿਜ਼ਾਈਨ ਸ਼ੁਰੂ ਹੋਇਆ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਆਪਾਂ ਹੁਣ ਇਸ ਤਰ੍ਹਾਂ। ਵਿਚਾਲੜਾ ਕੁੰਡਾ ਅੱਗੇ ਲੈ ਆਉਣਾ, ਪਲਟ ਕੇ ਸਿੱਧਾ ਕਰ ਲੈਣਾ, ਫਿਰ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਤਾਂ ਬਾਰਾਂ ਕੁੰਡੇ ਹੋ ਜਾਂਦੇ ਆ ਆਪਣੇ ਕੋਲ ਇੱਥੇ। ਜਦੋਂ ਆਪਾਂ ਥ੍ਰੈਡ ਅੱਗੇ ਕਰਕੇ ਕੁੰਡਾ ਸਿੱਧਾ ਬਣਾ ਲੈਣੇ, ਬਾਰਾਂ ਕੁੰਡੇ ਹੋ ਗਏ। ਦੋ ਵਾਰ ਡਿਜ਼ਾਈਨ ਰਿਪੀਟ ਹੋ ਗਿਆ। ਤੀਸਰੀ ਵਾਰ ਫਿਰ ਦੁਬਾਰਾ ਉਸੇ ਤਰ੍ਹਾਂ ਥ੍ਰੈਡ ਅੱਗੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਇੱਕ, ਇਸ ਤਰ੍ਹਾਂ ਕੁੰਡਾ ਪਲਟ ਕੇ ਅੱਗੇ ਲੈ ਆਉਣਾ ਵਿਚਾਲੜਾ ਕੁੰਡਾ, ਬੈਕ ਸਾਈਡ ਤੋਂ ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ। ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਤਾਂ ਬਾਰਾਂ ਕੁੰਡੇ ਹੋ ਗਏ, ਠੀਕ ਹੈ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਇੱਕ ਸਿਲਾਈ ਦੇਖੋ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ, ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਸਾਰੀ ਸਿਲਾਈ ਉਲਟੀ। ਇਹੀ ਦੋ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਇਸ ਡਿਜ਼ਾਈਨ ਨੂੰ ਆਪਾਂ ਕੁਰਤੀ ਲਈ ਜਿਹੜਾ ਵੀ ਅਪਲਾਈ ਕਰ ਸਕਦੇ ਹਾਂ, ਫਰੋਕ ਲਈ ਵੀ ਬਣਾ ਸਕਦੇ ਹਾਂ। ਜੇਕਰ ਆਪਣਾ ਬਾਰਡਰ ਦੇ ਤੌਰ ਤੇ ਬਣਾਉਣਾ, ਜੇਕਰ ਤੁਸੀਂ ਆਪਣੀ ਜੈਕਟ ਬਣਾ ਰਹੇ ਹੋ, ਬੱਚੇ ਦੀ ਜੈਕਟ ਬਣਾ ਰਹੇ ਹੋ, ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹਾਂ। ਜੇਕਰ ਤੁਸੀਂ ਸਾਰੀ ਪ੍ਰੋਜੈਕਟ ਤੇ ਇਹੀ ਡਿਜ਼ਾਈਨ ਬਣਾਉਣਾ ਤਾਂ ਇਹੀ ਡਿਜ਼ਾਈਨ ਵੀ ਬਣਾ ਸਕਦੇ ਆ। ਮਲਟੀ ਕਲਰ ਡਿਜ਼ਾਈਨ ਵੀ ਤੁਸੀਂ ਇਸ ਨੂੰ ਬਣਾ ਸਕਦੇ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਡਿਜ਼ਾਈਨ ਆਪਣਾ ਇਹੀ ਦੋ ਸਲਾਈਆਂ ਦਾ।
ਦੋ ਸਲਾਈਆਂ ਆਪਾਂ ਕੰਪਲੀਟ ਕੀਤੀਆਂ ਤੇ ਇੰਨਾ ਡਿਜ਼ਾਈਨ ਆਪਣਾ ਬਣ ਕੇ ਆ ਗਿਆ। ਦੇਖੋ, ਇੰਨਾ ਡਿਜ਼ਾਈਨ ਬਣ ਕੇ ਆ ਗਿਆ। ਇਸ ਤਰ੍ਹਾਂ ਕਟਾਂ ਬਣ ਜਾਂਦੇ ਆ, ਜਿਗ ਜ਼ੈਗ ਡਿਜ਼ਾਈਨ ਵੀ ਆਪਾਂ ਇਹਨੂੰ ਬੋਲ ਸਕਦੇ ਹਾਂ, ਕਟਾਂ ਬਣਦੇ ਆ, ਠੀਕ ਹੈ। ਦੋ ਸਲਾਈਆਂ 'ਚ ਇੰਨਾ ਆ ਗਿਆ। ਹੁਣ ਮੈਂ ਇੱਕ ਵਾਰ ਫਿਰ ਤੁਹਾਨੂੰ ਸਿਲਾਈ ਜਿਹੜੀ ਸ਼ੁਰੂ ਕਰਕੇ ਦਿਖਾ ਦਿੰਨੀ ਹਾਂ ਤੇ ਫਿਰ ਥੋੜ੍ਹਾ ਜਿਹਾ ਡਿਜ਼ਾਈਨ ਤੁਹਾਨੂੰ ਬਣਾ ਕੇ ਦਿਖਾਉਂਗੀ ਕਿਸ ਤਰ੍ਹਾਂ ਦਾ ਲੱਗਦਾ ਆਪਣਾ ਇਹ ਡਿਜ਼ਾਈਨ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਇੱਕ ਕੁੰਡਾ ਸਿੱਧਾ। ਅੱਗੇ ਆ ਗਿਆ ਬਾਰਾਂ ਕੁੰਡਿਆਂ ਦਾ ਡਿਜ਼ਾਈਨ। ਉਸੇ ਤਰ੍ਹਾਂ ਥ੍ਰੈਡ ਅੱਗੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਪਹਿਲੀ ਸਿਲਾਈ ਰਿਪੀਟ ਕਰਨੀ ਹੈ ਆਪਾਂ ਫਿਰ। ਫਿਰ ਤਿੰਨ ਕੁੰਡਿਆਂ ਦਾ ਇੱਕ, ਉਸੇ ਤਰ੍ਹਾਂ ਵਿਚਾਲੜਾ ਕੁੰਡਾ ਅੱਗੇ ਲੈ ਆਵਾਂਗੇ, ਪਲਟ ਕੇ ਸਿੱਧਾ ਕਰਾਂਗੇ, ਤਿੰਨ ਕੁੰਡਿਆਂ ਦਾ ਆਪਾਂ ਬਣਾਵਾਂਗੇ ਇਸ ਤਰ੍ਹਾਂ ਇੱਕ ਕੁੰਡਾ, ਠੀਕ ਹੈ, ਇਸ ਤਰ੍ਹਾਂ। ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਠੀਕ ਹੈ, ਇਸ ਤਰ੍ਹਾਂ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ ਆ ਗਿਆ, ਇਸ ਤਰ੍ਹਾਂ ਬਾਰਾਂ ਕੁੰਡੇ ਹੋ ਗਏ ਆਪਣੇ ਕੋਲੇ। ਫਿਰ ਦੁਬਾਰਾ ਜਿਵੇਂ ਆਪਾਂ ਇੱਥੋਂ ਡਿਜ਼ਾਈਨ ਸ਼ੁਰੂ ਕੀਤਾ, ਥ੍ਰੈਡ ਅੱਗੇ ਜਾਲੀ ਤੇ ਜਾਲੀ ਬਣਦੀ ਜਾਊਗੀ, ਠੀਕ ਹੈ। ਥ੍ਰੈਡ ਅੱਗੇ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਇੱਕ, ਉਸੇ ਤਰ੍ਹਾਂ ਕੁੰਡਾ ਪਲਟ ਕੇ ਅੱਗੇ ਲੈ ਆਉਣਾ, ਤਿੰਨ ਕੁੰਡਿਆਂ ਦਾ ਇੱਕ, ਇਸ ਤਰ੍ਹਾਂ, ਠੀਕ ਹੈ। ਫਿਰ ਚਾਰ ਕੁੰਡੇ ਆ ਗਏ ਸਿੱਧੇ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਆ ਗਿਆ, ਇੱਕ ਕੁੰਡਾ ਸਿੱਧਾ, ਬਾਰਾਂ ਕੁੰਡੇ ਆਪਣੇ ਰਿਪੀਟ ਹੋ ਗਏ। ਫਿਰ ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ ਥ੍ਰੈਡ ਅੱਗੇ ਕਰਕੇ, ਸੌਰੀ, ਥ੍ਰੈਡ ਅੱਗੇ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਪਲਟ ਕੇ ਅੱਗੇ ਲੈ ਆਉਣਾ ਇਸ ਤਰ੍ਹਾਂ, ਤਿੰਨ ਕੁੰਡਿਆਂ ਦਾ ਇੱਕ, ਇਸ ਤਰ੍ਹਾਂ, ਠੀਕ ਹੈ। ਫਿਰ ਚਾਰ ਕੁੰਡੇ ਸਿੱਧੇ, ਥ੍ਰੈਡ ਅੱਗੇ ਲਾਸਟ ਤੇ ਉਸੇ ਤਰ੍ਹਾਂ ਇੱਕ ਆਪਣਾ ਇਹ ਡਿਜ਼ਾਈਨ ਵਾਲਾ ਹੋ ਗਿਆ, ਇੱਕ ਵਾਧੂ ਕੁੰਡਾ, ਦੋ ਕੁੰਡੇ ਸਿੱਧੇ ਆ ਗਏ, ਠੀਕ ਹੈ। ਉਲਟੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਲੈਣੀ ਹੈ।
ਦੋ ਵਾਰ ਆਪਣਾ ਡਿਜ਼ਾਈਨ ਇੱਥੇ ਰਿਪੀਟ ਹੋ ਗਿਆ, ਚਾਰ ਸਲਾਈਆਂ, ਠੀਕ ਹੈ। ਥੋੜ੍ਹਾ ਜਿਹਾ ਡਿਜ਼ਾਈਨ ਮੈਂ ਤੁਹਾਨੂੰ ਹੋਰ ਬਣਾ ਕੇ ਜਿਹੜਾ ਦਿਖਾਉਣੀ ਹੈ। ਲਓ ਜੀ, ਛੇ ਸਲਾਈਆਂ ਡਿਜ਼ਾਈਨ ਦੀਆਂ ਹੋ ਗਈਆਂ ਆਪਣੀਆਂ, ਇਹ ਸਾਰੀਆਂ ਸਲਾਈਆਂ ਛੇ ਸਲਾਈਆਂ, ਠੀਕ ਹੈ। ਤਾਂ ਛੇ ਸਲਾਈਆਂ 'ਚ ਦੇਖੋ ਇੰਨਾ ਡਿਜ਼ਾਈਨ ਬਣ ਕੇ ਆ ਜਾਂਦਾ। ਹੁਣ ਇਹ ਤੁਹਾਡੀ ਆਪਣੀ ਮਰਜ਼ੀ, ਇਹਨੂੰ ਬਾਰਡਰ ਦੇ ਤੌਰ ਤੇ ਕਿੰਨਾ ਤੁਸੀਂ ਜਿਹੜਾ ਚੌੜਾਈ 'ਚ ਕਰਨਾ। ਇਸ ਤਰ੍ਹਾਂ ਤੁਸੀਂ ਚੌੜਾਈ 'ਚ ਇਹਨੂੰ ਜ਼ਿਆਦਾ ਵੀ ਕਰ ਸਕਦੇ ਆ, ਜਿਵੇਂ ਪੰਜ ਇੰਚ, ਦਸ ਇੰਚ, ਉਸ ਤੋਂ ਬਾਅਦ ਕੋਈ ਹੋਰ ਡਿਜ਼ਾਈਨ ਚਲਾ ਸਕਦੇ ਹਾਂ, ਠੀਕ ਹੈ, ਉੱਪਰ, ਜਾਂ ਸਾਰਾ ਹੀ ਇਹ ਡਿਜ਼ਾਈਨ ਤੁਸੀਂ ਬਣਾ ਸਕਦੇ ਹੋ। ਇਹਨੂੰ ਕਿਵੇਂ ਸੈੱਟ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ ਹੈ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਹੈ। ਇੱਥੇ ਮੈਂ ਤੁਹਾਨੂੰ ਦੇਖੋ ਛੇ ਸਲਾਈਆਂ ਬਣਾ ਕੇ ਦਿਖਾ ਦਿੱਤੀਆਂ ਡਿਜ਼ਾਈਨ ਦੀਆਂ, ਤਾਂ ਇੰਨਾ ਡਿਜ਼ਾਈਨ ਬਣ ਕੇ ਆਉਂਦਾ ਤੇ ਇਸ ਤਰ੍ਹਾਂ ਲੱਗਦਾ, ਠੀਕ ਹੈ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।